ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀ ਐਸ ਸੋਢੀ। ਬੱਬਰ ਅਕਾਲੀ ਮਾਰਕੀਟ ਫਗਵਾੜਾ ਵਿਖੇ All India Anti Corruption Association registered ਦੇ ਪ੍ਰਧਾਨ ਸਰਦਾਰ ਬਹਾਦਰ ਸਿੰਘ ਸੰਗਤਪੁਰ ਨੇ ਭਾਰਤ ਦੇ ਅਠੱਤਰਵੇਂ ਸੁਤੰਤਰਤਾ ਦਿਵਸ ਤੇ ਤਿਰੰਗਾ ਝੰਡਾ ਲਹਿਰਾਇਆ। ਇਸ ਮੌਕੇ ਭੁਪਿੰਦਰ ਸਿੰਘ ਸੋਢੀ, ਫਤਿਹ ਮੋਬਾਈਲ, ਰਣਜੀਤ ਸਿੰਘ ਰਾਣਾ, ਅਜੇ ਜੋਸ਼ੀ, ਪ੍ਰਦੀਪ ਸਿੰਘ, ਜਸਪਾਲ ਸਿੰਘ ਗਿੱਲ, ਹਰਮੇਲ ਸਿੰਘ, ਦਿਨੇਸ਼ ਗਿਰੀ, ਸਤੀਸ਼ ਕੁਮਾਰ, ਸਨੀ, ਆਰੀਅਨ, ਯਸ਼, ਸੰਤੋਸ਼ ਆਦਿ ਹਾਜ਼ਰ ਸਨ। ਪੇਸ਼ ਹੈ ਇੱਕ ਰਿਪੋਰਟ।
ਅੱਜ ਫਗਵਾੜਾ ਵਿਖੇ ਬੱਬਰ ਅਕਾਲੀ ਮਾਰਕੀਟ ਵਿੱਚ ਸਮੂਹ ਦੁਕਾਨਦਾਰਾਂ ਨੇ ਪੰਦਰਾਂ ਅਗਸਤ ਦਾ ਦਿਹਾੜਾ ਝੰਡਾ ਲਹਿਰਾ ਕੇ ਮਨਾਇਆ ਤੇ ਅਸੀਂ ਸਮੂਹ ਦੇਸ਼ ਔਰ ਵਿਦੇਸ਼ ਵਾਸੀਆਂ ਨੂੰ ਮੁਬਾਰਕਾਂ ਦਿੰਦੇ ਹਾਂ ਕਿ ਪ੍ਰਮਾਤਮਾ ਸਾਡੇ ਪੰਜਾਬ ਨੂੰ, ਇੰਡੀਆ ਨੂੰ ਹਮੇਸ਼ਾ ਵਾਸਤੇ ਚੜ੍ਹਦੀਆਂ ਕਲਾਂ ਬਖਸ਼ੇ। ਜਿਹੜੇ ਸਾਡੇ ਸ਼ਹੀਦਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਸਾਨੂੰ ਐਡਾ ਵੱਡਾ ਮਾਣ ਬਖਸ਼ਿਆ, ਇਹ ਜਿਹੜੀਆਂ ਸ਼ਹੀਦਾਂ ਦੀਆਂ ਯਾਦਾਂ ਸਾਨੂੰ ਮਨਾਉਣੀਆਂ ਚਾਹੀਦੀਆਂ। ਜਿਹੜੇ ਸ਼- ਮਨੁੱਖ ਆਪਣੀਆਂ ਸ਼ਹੀਦਾਂ ਨੂੰ ਯਾਦ ਕਰਦੇ ਨੇ, ਪਰਮਾਤਮਾ ਉਹਨਾਂ ਨੂੰ ਬਹੁਤ ਤਰੱਕੀਆਂ ਤੇ ਖੁਸ਼ੀਆਂ ਬਖਸ਼ਦਾ। ਅੱਜ ਸਾਨੂੰ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।